ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਸਾਹਿਬ ਜੀ ਸ੍ਰੀ ਰਾਗ ਮਹਲਾ 3 ਜਾ ਪਰ ਜਾਣੈ ਆਪਣਾ ਤਨ ਮਨੋ ਅੱਗੇ ਧਰੇ ਸੋਹਾ ਗਈ ਕਰਮ ਕਮਾਵਦੀਆ ਸੇ ਕਰਮ ਕਰੇ ਜਾ ਪਿਰ ਜਾਣਾ ਆਪਣਾ ਤਨ ਮਨੋ ਅੱਗੇ ਧਰੇ ਤਨ ਤਨ ਸਾਈਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਤੀਸਰੇ ਪਾਤਸ਼ਾਹ ਸਤਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਰਹਿਮਤ ਕਰਕੇ ਇਹ ਪਾਵਨ ਪਵਿੱਤਰ ਸ਼ਬਦ ਸ੍ਰੀ ਰਾਗ ਦੇ ਅੰਦਰ ਗਾਇਨ ਕਰਨ ਦਾ ਉਪਦੇਸ਼ ਸਾਨੂੰ ਬਖਸ਼ਿਸ਼ ਕੀਤਾ ਹੈ ਤੇ ਸਤਗੁਰੂ ਮਹਾਰਾਜ ਜੀ ਨੂੰ ਇੱਥੇ ਜਗਿਆਸੂ ਵੱਲੋਂ ਪ੍ਰਾਰਥਨਾ ਕਰਨ ਵਾਲੇ ਵੱਲੋਂ ਇਹ ਸਵਾਲ ਹੈ ਕਿ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਪ੍ਰਾਪਤੀ ਕਿੱਦਾਂ ਹੋਵੇ ਉਹਦੇ ਨਾਲ ਮਿਲਾਪ ਕਿੱਦਾਂ ਹੋ ਸਕਦਾ ਹੈ ਕ੍ਰਿਪਾਤੋ ਗੁਰੂ ਮਹਾਰਾਜ ਜੀ ਨੇ ਇੱਥੇ ਪਾਈ ਉਸ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਮਿਲਾਪ ਦੀ ਵਿਧੀ ਸਮਝਾਈ ਹੈ ਕਿ ਕਿਸ ਪ੍ਰਕਾਰ ਅਸੀਂ ਉਸਪਤੀ ਪ੍ਰਮਾਤਮਾ ਨੂੰ ਰਜਾ ਸਕਦੇ ਹਾਂ ਉਹਦੇ ਨਾਲ ਆਪਣਾ ਸਬੰਧ ਜੋੜ ਸਕਦੇ ਹਾਂ ਸਵਾਉ ਪ੍ਰੇਮ ਸਹਿ ਸਰਵਣ ਕਰੀਏ ਸਤਿਗੁਰੂ ਮਹਾਰਾਜ ਜੀ ਕੀ ਉਪਦੇਸ਼ ਪਾਈ ਬਖਸ਼ਿਸ਼ ਕਰਦੇ ਹਾਂ ਜਾ ਪਿਰ ਜਾਣਾ ਆਪਣਾ ਤਨ ਮਨ ਅੱਗੇ ਧਰੇ ਸੋ ਹਾ ਗਣੀ ਕਰਮ ਕਮਾਵ ਦੀਆ ਸਹੀ ਕਰਮ ਕਰੇ ਕਹਿੰਦੇ ਹੈ ਪਿਆਰਿਆ ਜੇ ਉਸ ਵਾਹਿਗੁਰੂ ਪਤੀ ਪਰਮਾਤਮਾ ਨੂੰ ਮਿਲਣਾ ਚਾਹੁੰਦਾ ਉਹਦੇ ਨਾਲ ਸੰਬੰਧ ਜੋੜਨਾ ਚਾਹੁੰਦਾ ਜਾ ਪਿਰ ਜਾਣਾ ਹੈ ਆਪਣਾ ਤਨ ਮਨ ਅੱਗੇ ਧਰੇ ਕਹਿੰਦੇ ਤਨ ਕਰਕੇ ਮਨ ਕਰਕੇ ਉਸ ਵਾਹਿਗੁਰੂ ਨੂੰ ਸਮਰਪਣ ਹੋ ਜਾ ਹੁਣ ਤਨ ਮਨ ਕਰਕੇ ਵਾਹਿਗੁਰੂ ਨੂੰ ਸਮਰਪਣ ਕਿਵੇਂ ਹੋਣਾ ਕਿ ਇੱਕ ਤੇ ਸਾਡਾ ਜਿਹੜਾ ਸਰੀਰ ਦੀ ਕਿਰਿਆ ਹੈ ਜਿਹੜਾ ਬਾਹਰੀ ਸਰੂਪ ਸਾਨੂੰ ਨਜ਼ਰ ਆ ਰਿਹਾ ਹੈ ਪਾਣ ਜਿਹਨੂੰ ਗਾ ਦਿੰਨੇ ਆ ਜੋ ਗੁਰੂ ਦਾ ਹੁਕਮ ਹੈ ਭਾਈ ਸਾਬਦ ਸੂਰਤ ਰਹਿਣਾ ਪੰਜਾਂ ਕਕਾਰਾਂ ਦੇ ਧਾਰਨੀ ਹੋਣਾ ਰਹਿਤਬਾਨ ਹੋ ਕੇ ਖੰਡੇ ਬਾਟੇ ਦੀ ਪੌਲ ਛਕਣੀ ਹੈ ਇਹ ਤੇ ਸਾਡੀ ਹੋ ਗਈ ਭਾਈ ਸਰੀਰ ਦੀ ਕਿਰਿਆ ਬਾਹਰੀ ਕਿਰਿਆ ਤੇ ਜੋ ਗੁਰੂ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਭਾਈ ਪ੍ਰਸ਼ਾਦਾ ਪਾਣੀ ਕਿਹੋ ਜਿਹਾ ਛਕਣਾ ਕਪੜਾ ਲੱਤਾਂ ਕਿਹੋ ਜਿਹਾ ਪਾਉਣਾ ਆਪਣੇ ਜੀਵਨ ਦੇ ਵਿੱਚ ਤੇਰਾ ਵਿਹਾਰ ਕਿਦਾਂ ਦਾ ਹੋਣਾ ਚਾਹੀਦਾ ਤਾਂ ਜੋ ਤੈਨੂੰ ਵੇਖ ਕੇ ਕਿਸੇ ਨੂੰ ਇਹ ਪੁੱਛਣਾ ਨਾ ਪਵੇ ਤੇਰੀ ਬੋਲ ਚਾਲ ਤੋਂ ਤੇਰੇ ਕੱਪੜਿਆਂ ਤੋਂ ਤੇਰੇ ਚਿਹਰੇ ਮੂਰੇ ਤੋਂ ਤੇਰੇ ਸੰਸਾਰ ਵਿੱਚ ਵਿਤਰਣ ਦੇ ਢੰਗ ਤੋਂ ਲੋਕਾਂ ਨੂੰ ਸਹੀ ਜੇ ਪਤਾ ਲੱਗ ਜਾਏ ਕਿ ਭਾਈ ਇਹ ਗੁਰੂ ਕਾ ਸਿੱਖ ਹੈ ਤੇ ਜੇਕਰ ਭਾਈ ਕਿਸੇ ਚੀਜ਼ ਦੀ ਕੋਈ ਘਾਟ ਹੈ ਕੋਈ ਊਣ ਤਾਂ ਹੀ ਹੈ ਫਿਰ ਸਾਨੂੰ ਦੱਸਣਾ ਪੈਂਦਾ ਵੀ ਮੈਂ ਗੁਰੂ ਕਾ ਸਿੱਖ ਹਾਂ ਜੀ ਮੇਰੇ ਨਾਮ ਦੇ ਪਿੱਛੇ ਸਿੰਘ ਲੱਗਦਾ ਹੈ ਜੀ ਮੈਂ 10 ਗੁਰੂ ਸਾਹਿਬਾਨ ਨੂੰ ਮੰਨਦਾ ਪਰ ਜੇਕਰ ਸਾਡਾ ਸਰੂਪ ਸਾਡੀ ਬੋਲਬਾਣੀ ਸਾਡਾ ਵਿਵਹਾਰ ਤੇ ਸਾਡਾ ਜਿਹੜਾ ਪਹਿਰਾਵਾ ਜੋ ਗੁਰੂ ਨੇ ਹੁਕਮ ਕੀਤਾ ਹੋਇਆ ਉਹਦੇ ਅਨੁਸਾਰ ਹੋਵੇ ਤੇ ਫਿਰ ਸਾਨੂੰ ਕਿਸੇ ਨੂੰ ਇਹ ਦੱਸਣਾ ਨਹੀਂ ਪੈਂਦਾ ਵੀ ਮੈਂ ਕੌਣ ਆ ਫਿਰ ਤੁਹਾਨੂੰ ਦੇਖਦੇ ਆ ਸਾਰੀ ਪਤਾ ਲੱਗ ਜਾਂਦਾ ਕਿ ਭਾਈ ਇਹ ਗੁਰੂ ਕੇ ਸਿੱਖ ਆ। ਸੋ ਮਹਾਰਾਜ ਕਹਿੰਦੇ ਤਾਨ ਕਰਕੇ ਤੇ ਮੰਨ ਕਰਕੇ ਅੰਦਰੋਂ ਹਿਰਦੇ ਤੋਂ ਵੀ ਇਹ ਨਹੀਂ ਕਿ ਕੇਵਲ ਬਾਹਰੀ ਸਰੂਪ ਬਣਾ ਲਿਆ ਆਪਾਂ ਸੁੰਦਰ ਦਸਤਾਰ ਸਜਾਈ ਐ ਦਾੜਾ ਵੀ ਪ੍ਰਕਾਸ਼ ਕੀਤਾ ਪੰਜਾ ਕਕਾਰਾਂ ਦੇ ਧਾਰਨੀ ਵੀ ਹੈਗੇ ਆ। ਪਰ ਮਨ ਟਿਕੇ ਨਾ ਮਨ ਖੜੇ ਨਾ ਫਿਰ ਵੀ ਕਦੇ ਕਿਤੇ ਤੁਰਿਆ ਫਿਰਦਾ ਕਦੇ ਕਿਤੇ ਤੁਰਿਆ ਫਿਰਦਾ ਪਾਬ ਸਾਰੀਆਂ ਜਗ੍ਹਾਵਾਂ ਤੇ ਜਾ ਕੇ ਨੱਕ ਰਗੜਦਾ ਅਦਾਸਾ ਕਰਦਾ ਜੂਤਾ ਜਗਾਉਂਦਾ ਫਿਰਦਾ ਤੇ ਜੇਕਰ ਕੋਈ ਪੁੱਛਦਾ ਵੀ ਭਾਈ ਤੂੰ ਤੇ ਅੰਮ੍ਰਿਤਧਾਰੀ ਗੁਰੂ ਸਿੱਖ ਹੈ ਜਾਂ ਤੇ ਨੂੰ ਇਹ ਕਾਰਜ ਨਹੀਂ ਕਰਨਾ ਚਾਹੀਦਾ ਤੇ ਕਹਿੰਦਾ ਜੀ ਮੈਂ ਸਾਰਿਆਂ ਦਾ ਆਦਰ ਕਰਦਾ ਮੈਂ ਤੇ ਸਾਰਿਆਂ ਨੂੰ ਮੰਨਦਾ ਭਾਈ ਸਾਰਿਆਂ ਦਾ ਆਦਰ ਕਰਨਾ ਸਾਰਿਆਂ ਨੂੰ ਮੰਨਣਾ ਉਹ ਸਤਕਾਰ ਕਰਨਾ ਇੱਕ ਵੱਖਰਾ ਵਿਸ਼ਾ ਹੁੰਦਾ ਪਰ ਆਪਣੇ ਵਾਹਿਗੁਰੂ ਅਕਾਲ ਪੁਰਖ ਪ੍ਰਮਾਤਮਾ ਧੰਨ ਗੁਰਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਸੇ ਹੋਰ ਦੇ ਅੱਗੇ ਜਾ ਕੇ ਝੋਲੀ ਅੱਡ ਕੇ ਅਰਦਾਸ ਕਰਨੀ ਬੇਨਤੀ ਕਰਨੀ ਵੀ ਮੇਰੀ ਮੰਗ ਪੂਰੀ ਕਰੋ ਤੇ ਮੈਂ ਤੁਹਾਡੀਆਂ ਜੋਤਾਂ ਜਗਾਉਂ ਜਾਂ ਜਿਹੜੀਆਂ ਉਹਨਾਂ ਦੇ ਧਰਮ ਨੂੰ ਮੰਨਣ ਵਾਲੇ ਲੋਕਾਂ ਦੀਆਂ માનਤਾਵਾਂ ਨੇ ਜੀ ਮੈਂ ਉਹ માનਤਾਵਾਂ ਪੂਰੀਆਂ ਕਰੂੰ ਤਾਂ ਜੋ ਮੇਰਾ ਕੰਮ ਬਣ ਜੇ ਉਸ ਚੀਜ਼ ਤੋਂ ਜਿਹੜਾ ਆ ਉਹ ਵਰਜਿਆ ਜਾਂਦਾ ਉਹਦੇ ਤੋਂ ਮਨਾਹੀ ਕੀਤੀ ਜਾਂਦੀ ਹੈ ਗੁਰੂ ਸੱਚੇ ਪਾਤਸ਼ਾਹ ਇਹ ਨਹੀਂ ਕਹਿੰਦੇ ਵੀ ਭਾਈ ਤੂੰ ਦੂਜੇ ਧਰਮਾਂ ਦੇ ਗੁਰੂ ਪੀਰਾਂ ਦਾ ਜਿਹੜਾ ਆਦਰ ਸਤਕਾਰ ਨਹੀਂ ਕਰਨਾ ਤੂੰ ਉਹਨਾਂ ਨੂੰ ਜਿਹੜਾ ਹੈ ਨਿਮਰਤਾ ਵਜੋਂ ਜਿਹੜਾ ਸੀਸ ਨਹੀਂ ਝੁਕਾ ਸਕਦਾ ਬਿਲਕੁਲ ਝੁਕਾ ਸਕਦੇ ਭਾਈ ਆਪਾਂ ਜਾਵ ਵੀ ਸਕਦੇ ਆ ਪਰ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਣਾ ਕਿ ਅਸੀਂ ਆਪਣੇ ਈਸ਼ਟ ਤੋਂ ਬਗੈਰ ਕਿਸੇ ਹੋਰ ਅੱਗੇ ਅਰਦਾਸ ਨਹੀਂ ਕਰਨੀ ਸੁੱਖ ਨਹੀਂ ਸੁਖਣੀ ਜਾਂ ਕੋਈ ਬੇਨਤੀ ਐਸੀ ਨਹੀਂ ਕਰਨੀ ਵੀ ਮੇਰਾ ਕੰਮ ਬਣੇ ਜਾਂ ਮੈਨੂੰ ਆਹ ਚੀਜ਼ ਦਿਓ ਹਾਂ ਆਦਰ ਵਜੋਂ ਸਤਕਾਰ ਵਜੋਂ ਆਪਾਂ ਨਮਸਕਾਰ ਕਰ ਦਿੱਤਾ ਸੀਸ ਝੁਕਾ ਦਿੱਤਾ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਗੁਰੂ ਪੀਰ ਰਹਿਬਰ ਅਕਾਲ ਪੁਰਖ ਦੇ ਸੁਨੇਹਾਕਾਰ ਭਾਈ ਸਾਰੇ ਧਰਮਾਂ 'ਚ ਆਏ ਆ ਤੇ ਸਾਰੇ ਹੀ ਸਤਕਾਰਯੋਗ ਹਨ ਪਰ ਜੋ ਸਾਡੇ ਪਿਤਾ ਨੇ ਸਾਨੂੰ ਕਿਹਾ ਅਸੀਂ ਉਹਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਨਾ ਆਦਰ ਸਤਕਾਰ ਜ਼ਰੂਰ ਸਾਰਿਆਂ ਦਾ ਆਪਾਂ ਬਹਾਲ ਰੱਖਣਾ ਸੋ ਮਹਾਰਾਜ ਕਹਿੰਦੇ ਤਨ ਕਰਕੇ ਵੀ ਭਾਈ ਤੇ ਮਨ ਕਰਕੇ ਵੀ ਗੁਰੂ ਦੇ ਅੱਗੇ ਰੱਖ ਦੇਣਾ ਆਪਣੇ ਆਪ ਨੂੰ ਗੁਰੂ ਨੂੰ ਸੌਂਪ ਦੇਣਾ ਮਹਾਰਾਜ ਮੈਂ ਸਰੀਰ ਕਰਕੇ ਵੀ ਤੇ ਮੈਂ ਬੁੱਧੀ ਕਰਕੇ ਵੀ ਤੇਰਾ ਹਾਂ ਦੋਨਾਂ ਕਰਕੇ ਤੂੰ ਮੈਨੂੰ ਅਪਣਾ ਲੈ ਮੇਰੇ ਸਰੀਰ ਦੀ ਜਿਹੜੀ ਦੇਖ ਹੈ ਉਹ ਵੀ ਬਾਰੀ ਸ੍ਰੂਪ ਤੇਰੇ ਹੁਕਮ ਵਾਲਾ ਹੋਵੇ ਤੇ ਮੇਰੇ ਅੰਦਰ ਵੀ ਤੇਰਾ ਹੀ ਹੁਕਮ ਹੋਵੇ ਤੇ ਅੰਦਰੋਂ ਬਾਹਰੋਂ ਮੈਂ ਇੱਕਮਿਕ ਹੋ ਕੇ ਗੁਰੂ ਦੇ ਪਰੋਸੇ ਦੇ ਉੱਪਰ ਟਿਕ ਜਾਵਾਂ ਤਨ ਤੇ ਮਨ ਗੁਰੂ ਨੂੰ ਭੇਟ ਕਰ ਦੇਣਾ ਤੇ ਮਹਾਰਾਜ ਕਹਿੰਦੇ ਜਾ ਪਿਰ ਜਾਣੇ ਆਪਣਾ ਤਨ ਮਨ ਅੱਗੇ ਧਰੇ ਤੇ ਜੇ ਵਾਹਿਗੁਰੂ ਨੂੰ ਮਿਲਣਾ ਚਾਹੁੰਨਾ ਭਾਈ ਤੇ ਤਨ ਕਰਕੇ ਵੀ ਤੇ ਮਨ ਕਰਕੇ ਵੀ ਗੁਰੂ ਦੇ ਅੱਗੇ ਨੀਵਾ ਹੋਣਾ ਪੈਣਾ ਹੈ ਸੋਹਾਗਣੀ ਕਰਮ ਕਮਾਉਂਦੀਆਂ ਸਹੀ ਕਰਮ ਕਰੇ ਤੇ ਕਹਿੰਦੇ ਜਿਵੇਂ ਸੋਹਾਗਣਾ ਕਰਮ ਕਮਾਉਂਦੀਆਂ ਨੇ ਆਪਣੇ ਪਤੀ ਨੂੰ ਰਜਾਉਣ ਵਾਸਤੇ ਇਸੇ ਤਰ੍ਹਾਂ ਗੁਰਸਿੱਖ ਵੀ ਆਪਣੇ ਪਤੀ ਪ੍ਰਮਾਤਮਾ ਦੇ ਹੁਕਮ ਵਿੱਚ ਰਹਿ ਕੇ ਉਹਦੇ ਕਹਿਣੇ ਨੂੰ ਮੰਨਦਾ ਹੁਣ ਦੁਨਿਆਵੀ ਤੌਰ ਦੇ ਉੱਪਰ ਇਹ ਗਿਣਿਆ ਜਾਂਦਾ ਕਿ ਭਾਈ ਉਹ ਔਰਤ ਚੰਗੀ ਹੈ ਜਿਹੜੀ ਆਪਣੇ ਪਤੀ ਦੇ ਕਹਿਣੇ ਚ ਚਲੂ ਇੱਥੇ ਕੋਈ ਕਿਸੇ ਨੂੰ ਨੀਵਾ ਦਿਖਾਉਣ ਦੀ ਜਾਂ ਲਿੰਗ ਭੇਦ ਦੀ ਆਪਾਂ ਗੱਲ ਨਹੀਂ ਕਰ ਰਹੇ ਇੱਕ ਉਦਾਹਰਨ ਵਜੋਂ ਆਪਾਂ ਗੱਲ ਕਰ ਰਹੇ ਆ ਵੀ ਬੰਦਾ ਵੀ ਆਪਣੀ ਬੀਬੀ ਦੇ ਆਖੇ ਲੱਗਦਾ ਬੀਬੀ ਵੀ ਆਪਣੇ ਘਰ ਵਾਲੇ ਦੇ ਆਖੇ ਲੱਗਦੀ ਹੈ ਪਰ ਮੋٹے ਤੌਰ ਤੇ ਜਦੋਂ ਆਪਾਂ ਗੱਲ ਕਰਨੀ ਹੋਵੇ ਤੇ ਆਪਾਂ ਐਂ ਕਹਿੰਨੇ ਵੀ ਭਾਈ ਉਹ ਸੁਹਾਗਣ ਇਸਤਰੀਆ ਸ਼ਿਗਾਰ ਕਰਦੀ ਆ ਬਣਦੀ ਤਰਦੀ ਆ ਰੋਟੀ ਪਾਣੀ ਬਣਾਉਂਦੀ ਆ ਘਰ ਆਏ ਨੂੰ ਮਿੱਠਾ ਬੋਲਦੀ ਆ ਤੇ ਸਾਰਿਆਂ ਨਾਲ ਚੰਗਾ ਵਰਤਦੀ ਆ ਤੇ ਫਿਰ ਲੋਕ ਉਹਦੀ ਸੋਭਾ ਕਰਦੇ ਆ ਵੀ ਭਾਈ ਇਹ ਬੀਬੀ ਆਪਣੇ ਪਤੀ ਦੇ ਕਹਿਣੇ ਚ ਆ ਉਹਦੇ ਪਤੀ ਦੇ ਕਹਿਣੇ ਤੋਂ ਬਾਹਰ ਨਹੀਂ ਹੈ ਵੀ ਜੋ ਇਹਦਾ ਘਰ ਵਾਲਾ ਕਹਿੰਦਾ ਇਹ ਆਪਦੇ ਘਰ ਵਾਲੇ ਦੇ ਕਹਿਣੇ ਚ ਇਸੇ ਤਰ੍ਹਾਂ ਕਹਿੰਦੇ ਭਾਈ ਇਹ ਜੀਵ ਰੂਪ ਇਸਤਰੀ ਵੀ ਉਸ ਅਕਾਲ ਪੁਰਖ ਪਤੀ ਦੇ ਕਹਿਣੇ ਚ ਰਵੇ ਵੀ ਜੋ ਗੁਰੂ ਦਾ ਹੁਕਮ ਹੈ ਆ ਉਹ ਹੁਕਮ ਨੂੰ ਮੰਨੇ ਤੇ ਜਿਹੋ ਜਿਹਾ ਗੁਰੂ ਨੇ ਰਹਿਣਾ ਸਹਿਣਾ ਖਾਣਾ ਪੀਣਾ ਸਾਨੂੰ ਦੱਸਿਆ ਉਹਦੇ ਵਿੱਚ ਰਹਿ ਕੇ ਆਪਣੇ ਪਤੀ ਨੂੰ ਖੁਸ਼ ਕਰ ਲੈਣਾ ਉਹਨੂੰ ਰਜਾ ਲੈਣਾ ਇਸੇ ਤਰ੍ਹਾਂ ਬੰਦਾ ਵੀ ਆ ਭਾਈ ਆਪਦੀ ਬੀਬੀ ਦੇ ਨਾਲ ਜੇ ਪਿਆਰ ਕਰਦਾ ਉਹਦੇ ਨਾਲ ਉਹਦਾ ਸਬੰਧ ਹੈ ਤੇ ਇਹ ਨਹੀਂ ਵੀ ਆਪਾਂ ਉਹਨੂੰ ਗੁਲਾਮ ਬਣਾ ਲਿਆ ਜਾਂ ਉਹਨੇ ਸਾਡੇ ਆਰਡਰ ਮੰਨਣੇ ਆ ਕਹਿਣ ਤੋਂ ਭਾਵ ਹੈ ਕਿ ਭਾਈ ਜੋ ਘਰ ਦੀ ਮਰਿਆਦਾ ਹੈ ਜੋ ਘਰ ਦਾ ਸਾਡਾ ਇੱਕ ਦਾਇਰਾ ਹੈ ਉਹਦੇ ਵਿੱਚ ਬੀਬੀ ਵੀ ਰਵੇ ਬੰਦਾ ਵੀ ਰਵੇ ਭਾਵ ਇੱਕ ਦੂਜੇ ਦਾ ਆਦਰ ਸਤਕਾਰ ਵੀ ਕਰੀਏ ਪਿਆਰ ਵੀ ਹੋਵੇ ਤੇ ਇਦਾਂ ਨਾ ਹੋਵੇ ਵੀ ਅਸੀਂ ਇੱਕ ਦੂਸਰੇ ਦੀ ਜਿਹੜੀ ਆ ਸੰਸਾਰ ਵਿੱਚ ਭੰਡੀ ਦਾ ਕਾਰਨ ਬਣ ਜਾਈਏ ਇਸੇ ਤਰ੍ਹਾਂ ਕਹਿੰਦੇ ਫਿਰ ਸੁਹਾਗਣਾ ਵਾਲੇ ਕਰਮ ਜਿਹੜੇ ਆ ਉਹ ਤੂੰ ਵੀ ਭਾਈ ਕਰ ਆਪਣੇ ਪਤੀ ਦੀ ਖੁਸ਼ੀ ਲੈਣ ਵਾਸਤੇ ਸਹਿਜੇ ਸੱਚ ਮਿਲਾਵੜਾ ਸੱਚ ਵਡਾਈ ਦੇ ਕਹਿੰਦੇ ਫਿਰ ਸਹਿਜੇ ਹੀ ਸੱਚ ਦੇ ਨਾਲ ਮਿਲਾਪ ਹੋ ਜਾਂਦਾ ਧਰਮ ਕੀ ਹੈ ਜੀ ਸੱਚ ਵਾਹਿਗੁਰੂ ਪ੍ਰਮਾਤਮਾ ਸੱਚੇ ਪਿਤਾ ਕਾਲ ਪੁਰਖ ਮਹਾਰਾਜ ਨੂੰ ਮਿਲਣ ਵਾਸਤੇ ਸੱਚ ਦਾ ਸਾਥ ਹੋਣਾ ਬਹੁਤ ਜ਼ਰੂਰੀ ਆ ਜੇ ਭਾਈ ਗੱਲ-ਗੱਲ ਤੇ ਝੂਠ ਬੋਲਦਾ ਆ ਜਾਂ ਗੱਲ-ਗੱਲ ਦੇ ਉੱਪਰ ਜਿਹੜਾ ਆ ਉਹ ਮਨ ਦੇ ਵਿੱਚ ਮੈਲ ਰੱਖ ਕੇ ਇੱਧਰ ਦੀ ਉੱਧਰ ਕਰਦਾ ਫੇਰ ਜਿਹੜਾ ਭਾਈ ਉਹ ਮੰਜ਼ਿਲ ਤੇ ਨਹੀਂ ਪਹੁੰਚਿਆ ਜਾਣਾ ਤੇ ਮਹਾਰਾਜ ਕਹਿੰਦੇ ਸਹਿਜੇ ਸਾਚ ਮਿਲਾਵੜਾ ਕਹਿੰਦੇ ਸਹਿਜੇ ਹੀ ਫਿਰ ਕੋਈ ਬਹੁਤ ਜਿਆਦੀ ਤੈਨੂੰ ਸਰੀਰਾਂ ਨੂੰ ਤੰਗੀ ਨਹੀਂ ਦੇਣੀ ਪੈਣੀ ਕੋਈ ਪੁੱਠੇ ਨਹੀਂ ਲਟਕਣਾ ਪੈਣਾ ਕੋਈ ਭੁੱਖਾ ਨਹੀਂ ਕਟਣੀਆਂ ਪੈਣੀਆਂ ਕੋਈ ਕੇਸਾਂ ਨੂੰ ਬੰਨ੍ਹ ਕੇ ਜਿਹੜਾ ਹੈ ਦਰਖਤਾਂ ਦੇ ਨਾਲ ਝੂਲਣਾ ਨਹੀਂ ਪੈਣਾ ਆਪ ਦਾ ਨਿਤਾ ਪ੍ਰਤੀ ਕਰਮ ਕਰਦੇ ਆ ਘਰ ਪਰਿਵਾਰ ਚ ਰਹਿੰਦੇ ਆ ਬੱਚੇ ਪਾਲਦੇ ਆ ਹੀ ਸਹਿਜੇ ਹੀ ਜੇ ਗੁਰੂ ਦੇ ਹੁਕਮ ਨੂੰ ਮੰਨ ਕੇ ਚੱਲਦਾ ਹੈ ਸੱਚ ਵਡਾਈ ਦੇ ਤੇ ਫਿਰ ਉਸ ਸੱਚੇ ਪਿਤਾ ਪਰਮਾਤਮਾ ਦੀ ਵਡਿਆਈ ਉਹਦੀ ਖੁਸ਼ੀ ਜਿਹੜੀ ਹੈ ਉਹ ਭਾਈ ਪ੍ਰਾਪਤ ਹੋ ਜਾਂਦੀ ਹੈ ਭਾਈ ਰੇ ਗੁਰ ਬਿਨ ਭਗਤ ਨਾ ਹੋਏ ਕਹਿੰਦੇ ਹੈ ਪਿਆਰਿਆ ਗੁਰੂ ਤੋਂ ਬਗੈਰ ਕਦੇ ਵੀ ਭਗਤੀ ਨਹੀਂ ਹੋ ਸਕਦੀ ਇਸ ਕਰਕੇ ਕਿਸੇ ਮੰਜ਼ਲ ਤੇ ਪਹੁੰਚਣ ਵਾਸਤੇ ਟੀਚਰ ਬਹੁਤ ਜ਼ਰੂਰੀ ਹੈ ਇੱਕ ਗੁਰੂ ਬਹੁਤ ਜ਼ਰੂਰੀ ਹੈ ਜਿਹੜਾ ਰਸਤਾ ਸਮਝਾ ਦੇਵੇ ਜਿਹੜਾ ਦੱਸ ਦੇਵੇ ਹੁਣ ਅੱਜ ਆਪਾਂ ਸੰਸਾਰ ਦੇ ਵਿੱਚ ਉੱਚ ਵਿਦਿਆ ਪ੍ਰਾਪਤ ਕਰਕੇ ਕਿਸੇ ਵੱਡੀ ਮੰਜ਼ਲ ਤੇ ਪਹੁੰਚਣਾ ਪਰ ਸ਼ੁਰੂਆਤ ਸਾਨੂੰ ABC ਤੋਂ ਊੜੇ ਐੜੇ ਤੋਂ ਕਰਨੀ ਪੈਣੀ ਹੈ ਤੇ ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਅਧਿਆਪਕ ਚਾਹੀਦਾ ਜਿਹੜਾ ਸਾਨੂੰ ਲਗਾ ਮਾਤਰਾ ਦਾ ਗਿਆਨ ਕਰਾ ਦੇਵੇ ਨਾਉਨ ਪ੍ਰੋਨਾਉਨਸ ਸਮਝਾ ਦੇਵੇ ਬੋਲੀ ਦੀ ਅੱਖਰਾਂ ਦੀ ਪਹਿਚਾਣ ਕਰਾ ਦੇਵੇ ਫਿਰ ਉਹਦੇ ਤੋਂ ਅੱਗੇ ਅਸੀਂ ਆਪ ਮਿਹਨਤ ਕਰਦਿਆਂ ਜਦੋਂ ਗੱਲ ਪਕੜ ਚਾਉਣ ਲੱਗ ਪੈਂਦੀ ਆ ਤੇ ਫਿਰ ਅਸੀਂ ਉਹਦੇ ਤੋਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ ਆਪ ਦੇ ਟੀਚਰ ਤੋਂ ਵੀ ਕਈ ਗੁਣਾ ਸਿਆਣੇ ਆਪ ਦੇ ਟੀਚਰ ਤੋਂ ਵੀ ਕਈ ਗੁਣਾ ਵੱਡੀ ਪਦਵੀ ਤੱਕ ਪਹੁੰਚ ਜਾਂਦੇ ਆ ਪਰ ਸ਼ੁਰੂ ਕਰਨ ਵਾਸਤੇ ਟੀਚਰ ਦੀ ਜ਼ਰੂਰਤ ਜ਼ਰੂਰ ਹੁੰਦੀ ਆ ਅਧਿਆਪਕ ਦੀ ਜ਼ਰੂਰਤ ਜ਼ਰੂਰ ਹੁੰਦੀ ਹੈ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਵਾਹਿਗੁਰੂ ਪ੍ਰਮਾਤਮਾ ਤੱਕ ਪਹੁੰਚਣ ਵਾਸਤੇ ਵੀ ਗੁਰੂ ਦੀ ਜ਼ਰੂਰਤ ਹੈ ਜਿਹੜਾ ਉਂਗਲ ਫੜ ਕੇ ਰਾਹ ਤੇ ਤੋਰ ਦੇਵੇ ਸੱਚੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਕਰ ਦੇਵੇ ਭਾਈ ਰੇ ਗੁਰਬਿਨ ਭਗਤ ਨਾ ਹੋਏ ਗੁਰੂ ਤੋਂ ਬਿਨਾਂ ਭਗਤੀ ਨਹੀਂ ਹੁੰਦੀ ਉਸ ਵਾਹਿਗੁਰੂ ਪ੍ਰਮਾਤਮਾ ਦੀ ਬੇਨ ਗੁਰ ਭਗਤ ਨਾ ਪਾਈ ਆ ਜੇ ਲੋਚੈ ਪ੍ਰਭ ਕੋਏ ਰਹਾਉ ਤੇ ਕਹਿੰਦੇ ਭਗਤੀ ਕੀਤੇ ਤੋਂ ਬਿਨਾ ਉਸ ਪੂਰਨ ਪ੍ਰਮਾਤਮਾ ਵਾਹਿਗੁਰੂ ਨੂੰ ਨਹੀਂ ਪਾਇਆ ਜਾ ਸਕਦਾ ਗੁਰੂ ਦੇ ਬਿਨਾਂ ਭਗਤੀ ਨਹੀਂ ਹੋਣੀ ਤੇ ਭਗਤੀ ਦੇ ਬਿਨਾਂ ਉਸ ਅਕਾਲ ਪੁਰਖ ਵਾਹਿਗੁਰੂ ਪ੍ਰਮਾਤਮਾ ਨੂੰ ਪਾਇਆ ਨਹੀਂ ਜਾ ਸਕਦਾ ਜਿਹਨੂੰ ਸਾਰੇ ਪਾਉਣਾ ਚਾਹੁੰਦੇ ਆ ਜਿਹਨੂੰ ਸਾਰੇ ਮਿਲਣਾ ਚਾਹੁੰਦੇ ਆ ਜਿਹੜਾ ਸਾਰੀਆਂ ਦਾਤਾਂ ਦਾ ਖਜ਼ਾਨਾ ਦਾਤਾ ਮਾਲਕ ਹੈ ਭਾਈ ਉਹਨੂੰ ਮਿਲਣ ਵਾਸਤੇ ਭਗਤੀ ਕਰਨੀ ਪੈਣੀ ਹੈ ਰਹਾਉ ਵਿਸ਼ਰਾਮ ਦੇ ਕੇ ਸਤਿਗੁਰੂ ਮਹਾਰਾਜ ਇੱਥੇ ਸਮਝਾ ਰਹੇ ਹਨ ਜੀ ਲੱਖ ਚੌਰਾ ਸੀ ਫੇਰ ਭਇਆ ਕਾਮਣ ਦੁਜੈ ਪਾਏ ਤੇ ਕਹਿੰਦੇ 84 ਲੱਖ ਦੇ ਢੇਡੇ ਦੇ ਵਿੱਚ ਕਾਮਣ ਦੂਜੇ ਭਾਏ ਦੂਜੇ ਭਾਦ ਵੱਲੇ ਭਾਵਾਲੇ ਜਿਹੜੇ ਹਨ ਉਹ ਫਿਰ 84 ਲੱਖ ਦੇ ਗੇੜੇ ਚ ਭਰਮਦੇ ਰਹਿੰਦੇ ਹਨ ਉਹ ਕਿਤੇ ਵੀ ਨਹੀਂ ਪਹੁੰਚਦੇ 84 ਲੱਖ ਦੇ ਗੇੜੇ ਵਿੱਚ ਭਾਵ ਜੰਮੇ ਆ ਸਰੀਰ ਤੱਕ ਹੀ ਸੰਬੰਧ ਰੱਖਿਆ ਖਾਦਾ ਪੀਤਾ ਲਾਹੇ ਦਾ ਤੇ ਬਾਕੀ ਅਹਿਮਦ ਸ਼ਾਹੇ ਵਾਲੀ ਗੱਲ ਹੋ ਜਾਂਦੀ ਆ ਜੀ ਭਾਈ ਜੋ ਮੂੰਹ 'ਚ ਪਾਲਿਆ ਉਹੀ ਮੇਰਾ ਜੋ ਤਨ ਤੇ ਪਾਲਿਆ ਉਹੀ ਮੇਰਾ ਨਾ ਕਿਸੇ ਦੀ ਇੱਜ਼ਤ ਨਾ ਕਿਸੇ ਦਾ ਸਤਕਾਰ ਨਾ ਕੋਈ ਧਰਮ ਦੀ ਗੱਲ ਨਾ ਕੋਈ ਸੱਚ ਦੀ ਗੱਲ ਕੇਵਲ ਆਪਣੇ ਆਪ ਤੱਕ ਰਹਿਣਾ ਵੀ ਜੋ ਮੇਰਾ ਜੀ ਕਰਦਾ ਮੈਂ ਖਾਵਾਂ ਜੀ ਜੋ ਮੇਰਾ ਜੀ ਕਰਦਾ ਮੈਂ ਪਾਵਾਂ ਜੀ ਚੰਗਾ ਬੁੱਲਾ ਮੰਦਾ ਬੁੱਲਾ ਕੋਈ ਮੈਨੂੰ ਰੋਕੇ ਟੋਕੇ ਨਾ ਨਾ ਮੈਂ ਕਿਸੇ ਦਾ ਅਦਰ ਸਤਕਾਰ ਕਰਾਂ ਤੇ ਨਾ ਕੋਈ ਮੇਰੇ ਨਾਲ ਮਿਲੇ ਵਰਤੇ ਭਾਵੇਂ ਆਪਣੇ ਆਪ ਤੱਕ ਸਿਰਫ ਜੂਨ ਹੰਡਾਈ ਕਹਿ ਲੈਨੇ ਆ ਵੀ ਭਾਈ ਜੰਮੇ ਆ ਖਾਦਾ ਪੀਦਾ ਢਿੱਡ ਤੇ ਹੱਥ ਫੇਰਿਆ ਤੇ ਜੂਨ ਪੂਰੀ ਕਰਕੇ ਚਲੇ ਗਿਆ ਤੇ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਲੱਖ 84 ਫੇਰ ਪਿਆ ਕਾਮਣ ਦੂਜਾ ਭਾਏ ਕਹਿੰਦੇ ਵੀ ਇਸ ਤਰ੍ਹਾਂ ਫਿਰ ਜਿਹੜੇ ਦੂਜੇ ਭਾਦ ਵੱਲੇ ਭਾਦ ਦੇ ਵਿੱਚ ਰਹਿੰਦੇ ਆ ਉਹ ਫੇਰ ਹੈ 84 ਲੱਖ ਦੇ ਗੇੜੇ ਵਿੱਚ ਜੰਮਦੇ ਤੇ ਮਰਦੇ ਰਹਿੰਦੇ ਆ ਉਹਨਾਂ ਦੇ ਹੱਥ-ਪੱਲੇ ਕੁਝ ਨਹੀਂ ਪੈਂਦਾ ਸਿਰਫ ਤੇ ਸਿਰਫ ਆਪਣਾ ਕਰਮ ਭੋਗਦੇ ਆ बार-बार ਸੰਸਾਰ ਤੇ ਆਈ ਜਾਣਾ ਜੋਨ ਭੋਗ ਕੇ ਸੰਸਾਰ ਤੋਂ ਜਾਈ ਜਾਣਾ ਜਿਹੜੇ ਦੂਜੇ ਭਾਅ ਦੇ ਵਿੱਚ ਰਹਦੇ ਭਾਵ ਇੱਕ ਦਾ ਪੱਲਾ ਨਹੀਂ ਫੜਦੇ ਇੱਕ ਦੇ ਨਹੀਂ ਹੁੰਦੇ ਅੱਜ ਇਹਦੇ ਹੋ ਗਿਆ ਕੱਲ ਨੂੰ ਉਹਦੇ ਹੋ ਗਿਆ ਪਰਸੋਂ ਨੂੰ ਉਹਦੇ ਹੋ ਗਿਆ ਸਾਰਿਆਂ ਨੂੰ ਕੁਝ ਕਰਦੇ ਕਰਦੇ ਉਹ ਫਿਰ ਕਿਸੇ ਦੇ ਸਕੇ ਨਹੀਂ ਬਣਦੇ ਤੇ ਭਾਈ ਫਿਰ ਉਹਨਾਂ ਦੀ ਬਾਹ ਵੀ ਕੋਈ ਨਹੀਂ ਫੜਦਾ ਜੇ ਇੱਕ ਦੇ ਹੋ ਜਾਈਏ ਤੇ ਫਿਰ ਉਹ ਇੱਕ ਵੀ ਸਾਡਾ ਸਹਾਇਕ ਬਣ ਕੇ ਸਾਡਾ ਵੇੜਾ ਉਪਾਰ ਲਾ ਦਿੰਦਾ ਹੈ ਬਿਨ ਗੁਰ ਨੀਂਦ ਨਾ ਬਈ ਦੁਖੀ ਰਹਿਣ ਵਿਹਾਏ ਕਹਿੰਦੇ ਗੁਰੂ ਤੋਂ ਬਗੈਰ ਫਿਰ ਨੀਂਦ ਨਹੀਂ ਆਉਂਦੀ ਦੁਖੀ ਰੈਣ ਵਿਹਾਏ ਤੇ ਕਹਿੰਦੇ ਫਿਰ ਮਾਨੋ ਇਹ ਸੰਸਾਰ ਦੇ ਉੱਪਰ ਜਿਹੜਾ ਜੀਵਨ ਆ ਉਹ ਇੱਕ ਰਾਤ ਦੀ ਤਰ੍ਹਾਂ ਆ ਤੇ ਜਦੋਂ ਕਿਤੇ ਬਾਹਰੀ ਰੂਪ ਦੇ ਵਿੱਚ ਆਪਾਂ ਨੂੰ ਸਰੀਰ ਨੂੰ ਕੋਈ ਦੁੱਖ ਤਕਲੀਫ ਹੋਵੇ ਕੋਈ ਰੋਗ ਲੱਗਾ ਹੋਵੇ ਜਾਂ ਕੋਈ ਸਰੀਰ ਦਾ ਅੰਗ ਦੁਖਦਾ ਹੋਵੇ ਜਾਂ ਕੋਈ ਸਰੀਰ ਦੇ ਅੰਦਰ ਐਸੀ ਕੋਈ ਬਿਮਾਰੀ ਚੁੰਬੜੀ ਹੋਵੇ ਤੇ ਰਾਤ ਤੇ ਭਾਈ ਉਹੀ ਸਮਾਂ ਹੁੰਦਾ ਜਿਹੜਾ ਅੱਗੇ ਚੱਲ ਰਿਹਾ ਜਾਂ ਸਾਰੀ ਦੁਨੀਆ ਤੇ ਹੈ ਜਾਂ ਪਹਿਲਾਂ ਹਟਾਉਂਦੇ ਰਹੇ ਆ ਪਰ ਉਦੋਂ ਫਿਰ ਰਾਤ ਲੰਮੀ ਲੱਗਣ ਲੱਗ ਪੈਂਦੀ ਆ ਕਿਉਂਕਿ ਦੁੱਖ ਇੰਨਾ ਕੁ ਹੋ ਜਾਂਦਾ ਵੀ ਇਦਾਂ ਲੱਗਦਾ ਵੀ ਸ਼ਾਇਦ ਰਾਤ ਮੁੱਕਦੀ ਨਹੀਂ ਹੈ। ਕਈ ਵਾਰ ਕਿਤੇ ਸਰੀਰ ਦੀ ਢਿਲਾਈ ਆਈ ਹੋਵੇ ਤੇ ਆਪਾਂ ਕਹਿੰਨੇ ਵੀ ਰਾਤੀ ਤੇ ਮਸੀ ਜਿਹੜੀ ਰਾਤ ਨਿਬੜੀ ਆ। ਭਾਬ ਇੰਨਾ ਮੈਂ ਤੰਗ ਸੀ ਵੀ ਕਿਹੜੇ ਵੇਲੇ ਸੂਰਜ ਚੜ੍ਹੇ ਤੇ ਮੈਂ ਜਾ ਕੇ ਕੋਈ ਉਪਰਾਲਾ ਕਰਾਂ ਕੋਈ ਦਵਾਈ ਬੂਟੀ ਲਵਾਂ ਤੇ ਮੈਨੂੰ ਆਰਾਮ ਆਵੇ। ਸੋ ਸਮਾਂ ਤੇ ਉਹੀ ਹੁੰਦਾ ਚੱਲਦਾ ਵੀ ਆਪਣੇ ਅਨੁਸਾਰ ਆ ਜੋ ਸਮੇਂ ਦੀ ਗਤੀ ਹੈ। ਪਰ ਦੁੱਖ ਗਈ ਵਾਰੀ ਇਹੋ ਜਿਹਾ ਆ ਜਾਂਦਾ ਵੀ ਆਪਾਂ ਨੂੰ ਇਦਾਂ ਲੱਗਦਾ ਵੀ ਸਮਾਂ ਖੜ ਗਿਆ ਮੇਰੇ ਲਈ। ਇਹ ਜਿਹੜੀ ਇਸ ਵੇਲੇ ਦੁੱਖ ਦੀ ਘੜੀ ਆ ਇਹ ਮੁੱਕਦੀ ਨਹੀਂ ਜਾਂ ਦੁੱਖ ਦੀ ਰਾਤ ਜਿਹੜੀ ਆ ਭਾਈ ਉਹ ਨਿਭੜ ਨਹੀਂ ਰਹੀ ਕਹਿੰਦੇ ਇਸ ਪ੍ਰਕਾਰ ਗੋਰ ਬੇਨਗੋਰ ਨੀਂਦ ਨਾ ਆਵੇਈ ਦੁਖੀ ਰੈਣ ਵਿਹਾਏ ਕਹਿੰਦੇ ਗੁਰੂ ਤੋਂ ਬਗੈਰ ਫਿਰ ਕਹਿੰਦੇ ਨੀਂਦ ਨਹੀਂ ਆਉਂਦੀ ਟਿਕਾ ਨਹੀਂ ਆਉਂਦਾ ਸੱਚ ਦੀ ਸਮਝ ਨਹੀਂ ਆਉਂਦੀ ਤੇ ਮਾਨੋ ਦੁੱਖਾਂ ਕਲੇਸ਼ਾਂ ਦੇ ਵਿੱਚ ਇਹ ਫਿਰ ਰਾਤ ਇਹ ਜੀਵਨ ਇਸੇ ਤਰ੍ਹਾਂ ਲੱਗਦਾ ਵੀ ਬਹੁਤ ਲੰਮਾ ਹੋ ਗਿਆ ਤੇ ਸਾਰੀ ਜ਼ਿੰਦਗੀ ਦੁੱਖੀ ਭੋਗੇ ਇਹ ਜੀਵਨ ਨਿਭੜ ਨਹੀਂ ਰਿਹਾ ਜਦ ਹੀ ਗੱਤੇ ਗੁਰੂ ਦੀ ਪ੍ਰਾਪਤੀ ਹੋ ਜਾਵੇ ਸੱਚੇ ਮਾਰਗ ਵੱਲ ਨੂੰ ਚੱਲ ਪਈਏ ਤੇ ਫਿਰ ਜੀਵਨ ਸੁਖਾਲਾ ਹੋ ਜਾਂਦਾ ਹੈ ਬਿਨ ਸ਼ਬਦ ਦੇ ਪਿਰਨਾ ਪਾਈਐ ਬਿਰਥਾ ਜਨਮ ਗਵਾਇ ਗੁਰੂ ਦੇ ਸ਼ਬਦ ਤੋਂ ਬਗੈਰ ਉਹ ਪਤੀ ਪ੍ਰਮਾਤਮਾ ਪਿਰ ਦੀ ਪ੍ਰਾਪਤੀ ਨਹੀਂ ਹੋਣੀ ਬਿਰਥਾ ਜਨਮ ਗਵਾਇ ਇਹ ਸਾਰਾ ਜਨਮ ਬਿਰਥਾ ਹੀ ਗਵਾ ਦਿੱਤਾ ਕੇਵਲ ਮੂੰਹ ਦੇ ਅੱਖਾਂ ਦੇ ਕੰਨਾਂ ਦੇ ਸਵਾਦ ਹੀ ਪੂਰੇ ਕੀਤੇ ਕੋਈ ਜੀਵਨ ਦੇ ਅੰਦਰ ਰਸ ਨਹੀਂ ਮਾਣਿਆ ਸਿਰਫ ਤੇ ਸਿਰਫ ਜਿਹੜਾ ਆ ਉਹ ਪੋਕੇ ਸਵਾਦਾਂ ਪਿੱਛੇ ਸਾਰੀ ਜ਼ਿੰਦਗੀ ਹੰਡਾ ਦਿੱਤੀ ਜੋ ਵਾਹਿਗੁਰੂ ਦੀ ਅੰਮ੍ਰਿਤ ਰੂਪੀ ਨਾਮ ਦਾ ਰਸ ਸੀ ਉਹਨੂੰ ਨਾ ਚੱਖਿਆ ਨਾ ਸੁਣਿਆ ਨਾ ਸਮਝਿਆ ਨਾ ਜੀਵਨ ਦੇ ਵਿੱਚ ਆਨੰਦ ਪ੍ਰਾਪਤ ਕੀਤਾ ਬਿਰਤ ਸਬਦ ਦੇ ਪ੍ਰਣਾ ਪਾਈ ਹੈ ਤੇ ਗੁਰੂ ਦੇ ਸੱਚੇ ਸ਼ਬਦ ਤੋਂ ਬਿਨਾਂ ਉਸਪਤੀ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ ਹੈ ਜੀ ਬਿਰਥਾ ਜਨਮ ਗਵਾਏ ਇਹ ਜਨਮ ਬਿਰਥਾ ਹੀ ਚਲਾ ਗਿਆ ਕੁਝ ਵੀ ਖੱਟਿਆ ਕਮਾਇਆ ਨਹੀਂ ਹੈ ਹੌ ਹੌ ਕਰਤੀ ਜਗ ਫਿਰੀ ਨਾ ਧਨ ਸੰਪਨ ਨਾਲ ਤੇ ਕਹਿੰਦੇ ਜਿਹਨੂੰ ਭਈ ਸੰਸਾਰ ਦੇ ਧਨ ਸੰਪਦਾ ਨੂੰ ਇਕੱਠਾ ਕਰਦਾ ਹੌ ਹੌ ਕਰਦਾ ਇਧਰ ਉਧਰ ਭੱਜਦਾ ਰਿਹਾ ਸਾਰਾ ਜੀਵਨ ਨਾ ਚੱਜ ਨਾ ਰੋਟੀ ਖਾਦੀ ਨਾ ਕੋਈ ਚੱਜ ਦਾ ਕੱਪੜਾ ਪਾ ਕੇ ਦੇਖਿਆ ਨਾ ਕਿਤੇ ਕੋਈ ਘੜੀ ਆਰਾਮ ਨਾਲ ਬੈਠਾ ਭਾਵ ਦੌੜ ਭੱਜ ਦੇ ਵਿੱਚ ਸਾਰਾ ਜੀਵਨ ਲਾ ਦਿੱਤਾ ਜੀ ਇਧਰ ਵੀ ਕੰਮ ਕਰ ਲਵਾਂ ਇਧਰ ਵੀ ਕੰਮ ਕਰ ਲਵਾਂ ਇਧਰੋਂ ਵੀ ਪੈਸੇ ਆ ਜਾਣ ਇਧਰੋਂ ਵੀ ਪੈਸੇ ਆ ਜਾਣ ਤੇ ਮਨੁੱਖ ਫਿਰੇ ਸੋਚਦਾ ਵੀ ਜਦੋਂ ਮੇਰੇ ਕੋਲ ਬਹੁਤਾ ਧਨ ਹੋ ਜਾਊਗਾ ਜਮੀਨਾਂ ਜਾਇਦਾਦਾਂ ਹੋ ਜਾਣਗੀਆਂ ਚਾਰ ਪੈਸੇ ਹੋ ਜਾਣਗੇ ਫਿਰ ਆਰਾਮ ਨਾਲ ਬੈ ਕੇ ਤੇ ਐਸ਼ ਕਰਾਂਗੇ ਪਰ ਸਮੇਂ ਦਾ ਤੇ ਕੋਈ ਪਤਾ ਨਹੀਂ ਭਾਈ ਕਿਹੜੀ ਘੜੀ ਸੁਆਸ ਨਿਕਲ ਜਾਣਾ ਬੁਰਕੀ ਰੋਟੀ ਦੇ ਅੰਦਰ ਜਾਣੀ ਆ ਜਾਂ ਨਹੀਂ ਜਾਣੀ ਪਰ ਮਨੋਖਰੀ ਸੋਚ ਐਸੀ ਆ ਵੀ ਹੁਣ ਦਵਲ ਕੇ ਪੈਸੇ ਇਕੱਠੇ ਕਰ ਲਵਾਂ ਤੇ ਫਿਰ ਬਾਅਦ ਦੇ ਵਿੱਚ ਆਨੰਦ ਲਵਾਂਗੇ ਤੇ ਮਹਾਰਾਜ ਕਹਿੰਦੇ ਭਾਈ ਅੰਤ ਵੇਲੇ ਜਦੋਂ ਵਾਹਿਗੁਰੂ ਦਾ ਨਾਮ ਛੱਡ ਕੇ ਰੱਬ ਵਾਲੇ ਪਾਸੇ ਨਹੀਂ ਤੁਰਿਆ ਭਗਤੀ ਨਹੀਂ ਕੀਤੀ ਸਿਮਰਨ ਨਹੀਂ ਕੀਤਾ ਵਾਹਿਗੁਰੂ ਦੀ ਬੰਦਗੀ ਵਾਲੇ ਪਾਸੇ ਬਿਲਕੁਲ ਸਮਾਂ ਨਹੀਂ ਦਿੱਤਾ ਸਿਰਫ ਪੈਸੇ ਧਨ ਦੌਲਤ ਸੰਪਦਾ ਇਕੱਠੀ ਕਰਨ ਤੇ ਲੱਗਾ ਰਿਹਾ ਤੇ ਅੰਤ ਵੇਲੇ ਜਦੋਂ ਸਵਾਸ ਨਿਕਲੇ ਤੇ ਇਹ ਸਾਰਾ ਸੋਨਾ ਚਾਂਦੀ ਗਹਿਣਾ ਗੱਟਾ ਜ਼ਮੀਨ ਦਾ ਦਾਦਾ ਰੁਪਈਆ ਟਕਾ ਗੱਡੀਆਂ ਮੋਟਰਾਂ ਕਾਰਬਾਰ ਸਾਰਾ ਕੁਝ ਇੱਥੇ ਹੀ ਛੱਡ ਕੇ ਜਾਣਾ ਪਿਆ ਇਹਨਾਂ ਦੇ ਵਿੱਚੋਂ ਇੱਕ ਸੂਈ ਵੀ ਨਾਲ ਨਹੀਂ ਗਈ ਫਿਰ ਜਿਹਦੇ ਕਰਕੇ ਰੱਬ ਨੂੰ ਛੱਡੀ ਬੈਠਾ ਸੀ ਤੇ ਜਦੋਂ ਰੱਬ ਦੇ ਘਰ ਗਿਆ ਤੇ ਭਾਈ ਸਾਰਾ ਕੁਝ ਇੱਥੇ ਦਾ ਇਹ ਤੇਰਾ ਗਿਆ ਇਹਦੇ ਵਿੱਚੋਂ ਇੱਕ ਸੂਈ ਮਾਤਰ ਵੀ ਨਾਲ ਨਹੀਂ ਗਈ ਤੇ ਮਹਾਰਾਜ ਕਹਿੰਦੇ ਹਾਂ ਹਾਂ ਕਰਤੀ ਜੱਗ ਫਿਰੀ ਤੇ ਸਾਰਾ ਜੱਗ ਹਾਂ ਹਾਂ ਕਰਦਾ ਕਹਿੰਦੇ ਮੈਂ ਮੈਂ ਕਰਦਾ ਤੁਰਿਆ ਫਿਰਦਾ ਇਕੱਠਾ ਕਰਦਾ ਧਨ ਸੰਪਦਾ ਨਾ ਧਨ ਸੰਪੈ ਨਾਲ ਤੇ ਇਹਦੇ ਵਿੱਚੋਂ ਇੱਕ ਵੀ ਵਸਤੂ ਪਾਈ ਤੇਰੇ ਨਾਲ ਨਹੀਂ ਜਾਣੀ ਕੇਵਲ ਵਾਹਿਗੁਰੂ ਦਾ ਨਾਮ ਕੀਤੀ ਹੋਈ ਸੇਵਾ ਤੇ ਸਿਮਰਨ ਹੈ ਉਹ ਵੀ ਤੇਰਾ ਤੇਰੇ ਕਰਕੇ ਕੋਈ ਹੋਰ ਨਹੀਂ ਕਰ ਸਕਦਾ ਉਹ ਤੈਨੂੰ ਆਪ ਹੀ ਉੱਦਮ ਕਰਨਾ ਪੈਣਾ ਹੈ ਉਹ ਹੀ ਤੇਰੇ ਨਾਲ ਜਾਣਾ ਹੈ ਅੰਧੀ ਨਾਮ ਨਾ ਚੇਤੇ ਸਭ ਬਾਂਦੀ ਜਮਕਾਲ ਤੇ ਕਹਿੰਦੇ ਅੰਧੀ ਜਿਹਨੂੰ ਨਜ਼ਰ ਨਹੀਂ ਆਉਂਦਾ ਨਾਮ ਨਾ ਚੇਤੇ ਸਭ ਬਾਂਦੀ ਜਮਕਾਲ ਤੇ ਇਹ ਸੰਸਾਰ ਇਹ ਦੁਨੀਆ ਕਹਿੰਦੇ ਮਾਨੋ ਅੱਖਾਂ ਤੋਂ ਦਿਸਦਾ ਨਾ ਹੋਵੇ ਆਪਾਂ ਅੰਨ੍ਹਾ ਕਹਿ ਦਿੰਨੇ ਆ ਉਹਨੂੰ ਵੀ ਭਾਈ ਇਹਨੂੰ ਨਜ਼ਰ ਨਹੀਂ ਆਉਂਦਾ ਤੇ ਕਈ ਵਾਰੀ ਕੋਈ ਚੀਜ਼ ਸਾਹਮਣੇ ਪਈ ਹੋਵੇ ਤੇ ਆਪਾਂ ਤਾਂ ਵੀ ਇਹ ਮੁਹਾਵਰਾ ਵਰਤ ਲੈਂਦੇ ਆ ਕਹਣਾ ਤੂੰ ਅੰਨ੍ਹਾ ਆ ਤੈਨੂੰ ਨਜ਼ਰ ਨਹੀਂ ਆਉਂਦੀ ਤੇਰੇ ਮੂਹਰੇ ਦੇ ਪਈ ਹੈ ਭਾਈ ਉਹ ਵਸਤੂ ਕਹਿਣ ਤੋਂ ਭਾਵ ਜਿਹੜੇ ਬੰਦੇ ਦੇ ਸਾਹਮਣੇ ਹੋਵੇ ਪਰ ਉਹਨੂੰ ਨਜ਼ਰ ਨਾ ਆਵੇ ਅਸੀਂ ਕਹਿੰਨੇ ਜੀ ਇਹ ਅੰਨ੍ਹਾ ਹੈ ਤੇ ਮਹਾਰਾਜ ਕਹਿੰਦੇ ਇਹ ਸਾਰਾ ਕੁਝ ਇਹਦੇ ਸਾਹਮਣੇ ਹੀ ਆ ਸੰਸਾਰ ਦੇ ਪਰ ਫੇਰ ਵੀ ਇਹ ਸੰਸਾਰ ਮਨੋਂ ਅੰਨਿਆਂ ਦੀ ਤਰ੍ਹਾਂ ਹਨੇਰੇ ਵਿੱਚ ਹੱਥ ਮਾਰਦਾ ਸਾਰਾ ਜੀਵਨ ਬਤੀਤ ਕਰੀ ਜਾਂਦਾ ਵਾਹਿਗੁਰੂ ਦੇ ਨਾਮ ਦਾ ਪ੍ਰਕਾਸ਼ ਬਿਲਕੁਲ ਇਹਦੇ ਅੰਦਰ ਹੈ ਇਹਦੇ ਸਾਹਮਣੇ ਹੈ ਪਰ ਇਹਨੂੰ ਸਮਝ ਨਹੀਂ ਆ ਰਿਹਾ ਇਹਨੂੰ ਦਿਖਾਈ ਨਹੀਂ ਦੇ ਰਿਹਾ ਸੰਸਾਰ ਦੀ ਚਕਾ ਚੌਂਦ ਨੇ ਐਸਾ ਪਰਦਾ ਪਾਇਆ ਹੋਇਆ ਵੀ ਮਨੋਂ ਇਹ ਅੱਖਾਂ ਤੋਂ ਅੰਨ੍ਹਾ ਹੋ ਗਿਆ ਹੈ ਅੰਦੀ ਨਾਮ ਨਾ ਚੇਤੇਈ ਤੇ ਕਹਿੰਦੇ ਨਾਮ ਨજર ਨਹੀਂ ਆਉਂਦਾ ਨਾਮ ਸੁਣਦਾ ਨਹੀਂ ਨਾਮ ਜਪਦਾ ਨਹੀਂ ਤੇ ਆਉਂਦਾ ਨਹੀਂ ਹੈ ਸਭ ਬੰਦੀ ਜਮਕਾਲ ਤੇ ਜਮਕਾਲ ਦੀ ਪਕੜ ਦੇ ਵਿੱਚ ਸਾਰੇ ਬੰਦੇ ਹੋਏ ਨੇ ਭਾਈ ਬਾਰ-ਬਾਰ ਜੰਮਣ ਤੇ ਮਰਨ ਦੇ ਗੇੜੇ ਚ ਇਹਨਾਂ ਦਾ ਛੁਟਕਾਰਾ ਨਹੀਂ ਹੋਣਾ ਹੈ ਸਤਗੁਰ ਮਿਲੀਏ ਧਨ ਪਾਇਆ ਹਰ ਨਾਮ ਮਾਰਿ ਦੇ ਸਮਾਲ ਜੇ ਸਤਗੁਰ ਮਿਲ ਜਾਵੇ ਤੇ ਫਿਰ ਕਹਿੰਦੇ ਵਾਹਿਗੁਰੂ ਪ੍ਰਮਾਤਮਾ ਦੇ ਨਾਮ ਦਾ ਧਨ ਪ੍ਰਾਪਤ ਹੋ ਜਾਂਦਾ ਸਤਿਗੁਰ ਮਿਲਿ ਗਿਏ ਧਨ ਪਾਇ ਹਰ ਨਾਮਾ ਰਿਦੇ ਸਮਾਲ ਹਰੀ ਦੇ ਨਾਮ ਨੂੰ ਆਪਣੇ ਰਿਦੇ ਵਿੱਚ ਸਮਾਲ ਕੇ ਰੱਖ ਸੰਭਾਲ ਕੇ ਰੱਖ ਇਕੱਠਾ ਕਰਕੇ ਰੱਖ ਜੋੜ ਕੇ ਰੱਖ ਭਾਈ ਮਨ ਤਨ ਰਾਤਾ ਰੰਗ ਸਿਉ ਰਸਨਾ ਰਸਨਰ ਸਾਈਂ ਕਹਿੰਦੇ ਮਨ ਕਰਕੇ ਵੀ ਤੇ ਤਨ ਕਰਕੇ ਵੀ ਰਾਤਾ ਰੰਗ ਸਿਉ ਰਸਨਾ ਰਸਨ ਰਸ ਆਇ ਤੇ ਕਹਿੰਦੇ ਭਾਈ ਵਾਹਿਗੁਰੂ ਦੇ ਪ੍ਰੇਮ ਦੇ ਨਾਲ ਮਨ ਕਰਕੇ ਵੀ ਤੇ ਤਨ ਕਰਕੇ ਵੀ ਰੰਗਿਆ ਗਿਆ ਤੇ ਰਸਨਾ ਤੇ ਵੀ ਵਾਹਿਗੁਰੂ ਦੇ ਨਾਮ ਦਾ ਐਸਾ ਰਸ ਐਸੀ ਮਿਠਾਸ ਆ ਗਈ ਵੀ ਜਦੋਂ ਬੋਲਦਾ ਸੁਣਨ ਵਾਲਿਆਂ ਨੂੰ ਵੀ ਆਨੰਦ ਆਉਂਦਾ ਹੈ ਨਾਨਕ ਰੰਗ ਨਾ ਉਤਰੈ ਜੋ ਹਰ ਧੁਰ ਛੋਡਿਆ ਲਾਏ ਤੇ ਕਹਿੰਦੇ ਜੋ ਵਾਹਿਗੁਰੂ ਦੇ ਨਾਮ ਦਾ ਐਸਾ ਰੰਗ ਹੈ ਭਾਈ ਹੇ ਨਾਨਕ ਉਹ ਕਦੇ ਵੀ ਉਤਰਦਾ ਨਹੀਂ ਹੈ ਇਹ ਚੜਦਾ ਬੜਾ ਔਖਾ ਪਰ ਜਿਨ੍ਹਾਂ ਤੇ ਇਹ ਰੰਗ ਚੜ ਜਾਂਦਾ ਜਿਨ੍ਹਾਂ ਨੂੰ ਇਹ ਰਸ ਆ ਜਾਂਦਾ ਕਹਿੰਦੇ ਫਿਰ ਭਾਈ ਉਹ ਬਾਕੀ ਰਸਾਂ ਤੋਂ ਦੂਰ ਹੋ ਜਾਂਦੇ ਆ ਤੇ ਸੰਸਾਰ ਦੇ ਅੰਦਰ ਨਾਮ ਦਾ ਐਸਾ ਰੰਗ ਜਿਨ੍ਹਾਂ ਤੇ ਚੜ ਜਾਂਦਾ ਇੱਕ ਵਾਰੀ ਫਿਰ ਭਾਈ ਇਹ ਉਤਰਦਾ ਨਹੀਂ ਹੈ ਤੇ ਉਹ ਵਾਹਿਗੁਰੂ ਜਿਹਦੇ ਉੱਪਰ ਆਪਣੀ ਮਿਹਰ ਦੀ ਨਜ਼ਰ ਕਰਕੇ ਬਾਹ ਪਕੜ ਲੈਂਦਾ ਫਿਰ ਭਾਈ ਛੱਡਦਾ ਨਹੀਂ ਫਿਰ ਆਪਣੇ ਪਿਆਰਿਆਂ ਦੀ ਰਾਖੀ ਆਪ ਕਰਦਾ ਤੇ ਆਪਣੇ ਚਰਨਾਂ 'ਚ ਜਗ੍ਹਾ ਵੀ ਆਪਣੇ ਪਿਆਰਿਆਂ ਨੂੰ ਉਹ ਵਾਹਿਗੁਰੂ ਆਪ ਦਿੰਦਾ ਹੈ ਸਤਗੁਰੂ ਮਹਾਰਾਜ ਦੀ ਪ੍ਰਾਪਤੀ ਵਾਸਤੇ ਜੋ ਜਾਚਕ ਨੇ ਬੇਨਤੀ ਕੀਤੀ ਹੈ ਸਤਗੁਰੂ ਸੱਚੇ ਪਾਤਸ਼ਾਹ ਨੇ ਸਮਝਾਇਆ ਭਾਈ ਉਹਦੀ ਪ੍ਰਾਪਤੀ ਕਿੱਦਾਂ ਹੋਣੀ ਆ ਤੇ ਜਦੋਂ ਫਿਰ ਉਹਦੀ ਪ੍ਰਾਪਤੀ ਹੋ ਜਾਣੀ ਆ ਜੇਕਰ ਇੱਕ ਵਾਰੀ ਉਹਦੇ ਨਾਮ ਦਾ ਰੰਗ ਚੜ ਗਿਆ ਤੇ ਫਿਰ ਹੋਰ ਕਿਸੇ ਰੰਗ ਦੀ ਜ਼ਰੂਰਤ ਨਹੀਂ ਪੈਣੀ ਦਾਸ ਵਲੋਂ ਇੰਨੀ ਸੇਵਾ ਪ੍ਰਵਾਨ ਕਰਿਓ ਭਾਈ ਸ਼ਬਦ ਉਚਾਰਨ ਕਰਦੇ ਆਂ ਗੁਰੂ ਦੀ ਸੇਵਾ ਕਰਦੇ ਆਂ ਗੁਰੂ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਾਉਂਦੇ ਆਂ ਇੱਕ ਨਹੀਂ ਅਨੇਕ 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 ਗਲਤੀਆਂ ਭੁੱਲਾਂ ਹੋ ਜਾਂਦੀਆਂ ਹਨ ਆਪ ਜੀ ਸਤਗੁਰੂ ਮਹਾਰਾਜ ਬਖਸ਼ਣ ਜੋ ਬਖਸ਼ ਲੈਣਾ ਆਓ ਇੱਥੇ ਹੀ ਆਪ ਜੀ ਤੋਂ ਅੱਗੇ ਆ ਲਵਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ